ਲੋ ਬਾਈ, ਅੱਜ ਆਪਾਂ ਪਹੁੰਚੇ ਆ ਪਿੰਡ ਰੁੜਕਾਂ ਕਲਾਂ। ਦੁਆਬੇ ਦਾ ਮਸ਼ਹੂਰ ਪਿੰਡ ਆ ਪਿੰਡ ਰੁੜਕਾ ਤੇ ਇੱਥੇ ਦਾ ਕਲੱਬ Y F C, ਤੇ Y F C club ਵਾਲੇ ਹਰ ਸਾਲ ਕਰਾਉਂਦੇ ਆ ਟੂਰਨਾਮੈਂਟ ਤੇ ਟੂਰਨਾਮੈਂਟ ਵਿੱਚ ਆਉਂਦਾ ਬੱਬੂ ਮਾਨ। ਤੇ ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਵੀ ਪਹੁੰਚ ਗਏ ਆ। ਤੁਹਾਨੂੰ ਪਹੁੰਚ ਕੇ ਦਿਖਾਉਂਦੇ ਆ ਕਿੰਨੀ ਰੌਣਕ ਲੱਗੀ ਆ ਗਰਾਊਂਡ ਦੇ ਵਿੱਚ। ਤੇ ਚੈੱਕ ਕਰੋ ਪਿੰਡ, ਇਹ ਆ ਜੀ ਪਿੰਡ ਰੁੜਕਾਂ ਕਲਾਂ, ਵੱਡਾ ਪਿੰਡ ਆ। ਤੇ ਆਹ ਆ ਗਿਆ ਜੀ ਆਪਾਂ ਬੱਸ ਸਟੈਂਡ ਤੇ ਥਾਂ ਥਾਂ ਬੋਰਡ ਲੱਗੇ ਆ। ਦੇਖੋ, ਪੱਤੀ ਰਾਵਲ ਕੀ ਵਿਖੇ ਦਾ ਬੱਸ ਸਟੈਂਡ ਆ ਇਹ। ਤੇ ਆਪਾਂ ਚੱਲਦੇ ਅੱਗੇ ਨੂੰ। ਗੁਰਦਾਸ ਮਾਨ ਕਰਕੇ ਵੀ ਬਹੁਤ ਮਸ਼ਹੂਰ ਆ ਪਿੰਡ। ਬਾਬੇ ਚੈਂਤੇ ਦੇ ਉੱਤੇ ਗੁਰਦਾਸ ਮਾਨ ਆਉਂਦਾ ਹਰ ਸਾਲ। ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਹੁੰਦਾ ਆ ਮੇਲਾ ਤੇ ਗੁਰਦਾਸ ਮਾਨ ਆਉਂਦਾ ਹਰ ਸਾਲ ਜੀ। ਤੇ ਇਸ ਲਈ ਵੀ ਬਹੁਤ ਨਾਂ ਖੱਟਿਆ ਇਸ ਪਿੰਡ ਨੇ, ਰੁੜਕਾ ਕਲਾਂ ਨੇ। ਸੋ ਉਸ ਪਿੰਡ ਦੇ ਵਿੱਚ ਆਪਾਂ ਇਸ ਵੇਲੇ ਘੁੰਮ ਰਹੇ ਆ ਤੇ ਉਸ ਗਰਾਊਂਡ ਦੇ ਵਿੱਚ ਚੱਲਦੇ ਆ ਜਿੱਥੇ ਵੱਡਾ ਟੂਰਨਾਮੈਂਟ ਹੋ ਰਿਹਾ ਅੱਜ, ਤੇ ਜਾ ਕੇ ਦੇਖਦੇ ਰੌਣਕ ਮੇਲਾ। ਬਹੁਤ ਸਾਰੇ ਫੈਨ ਬੱਬੂ ਮਾਨ ਸਾਹਿਬ ਦੇ ਵੀ ਇੱਥੇ ਪਹੁੰਚਦੇ ਆ ਹਰ ਸਾਲ, ਰੌਣਕ ਲੱਗਦੀ ਪੂਰੀ। ਤੇ ਲਓ ਜੀ, ਆ ਬਹੁਤ ਸੋਹਣਾ ਸਾਫ ਸੁਥਰਾ ਪਿੰਡ ਆ ਤੇ Y F C club ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਬਹੁਤ ਸਾਰੇ ਬੱਚਿਆਂ ਨੂੰ ਫੁੱਟਬਾਲ ਦੀ ਕੋਚਿੰਗ ਦਿੰਦਾ ਆ, ਬੱਚਿਆਂ ਨੂੰ ਪ੍ਰਮੋਟ ਕਰਦਾ ਆ, ਗਰਾਊਂਡਾਂ ਨੂੰ ਪ੍ਰਮੋਟ ਕਰਦਾ ਆ ਤੇ ਪਿੰਡ ਵਿੱਚ ਵੀ ਬਹੁਤ ਚੰਗੇ ਕੰਮ ਕੀਤੇ ਆ। ਤੇ ਪਰ ਅੱਜ ਗੱਲ ਕਰਾਂਗੇ ਆਪਾਂ ਟੂਰਨਾਮੈਂਟ ਦੀ। ਇਹ ਆ ਜੀ ਬਾਬੇ ਚਿੱਤ ਦਾ ਸਥਾਨ ਤੇ ਚੱਲਦੇ ਆਪਾਂ ਗਰਾਊਂਡ ਵੱਲ ਨੂੰ। ਤੇ ਗੱਲਾਂ ਬਾਤਾਂ ਹੋਰ ਵੀ ਬਹੁਤ ਆ ਰੁੜਕੇ ਰੁੜਕੇ ਪਿੰਡ ਦੀਆਂ, ਪਰ ਅੱਜ ਨਹੀਂ ਉਹ ਕਰਾਂਗੇ। ਅੱਜ ਆਪਾਂ ਕਰਾਂਗੇ ਟੂਰਨਾਮੈਂਟ ਦੀ ਗੱਲ, ਬੱਬੂ ਮਾਨ ਦੀ ਗੱਲ, ਉਹਦੇ ਫੈਨਸ ਦੀ ਗੱਲ ਤੇ ਉਹਨਾਂ ਨੂੰ ਦੇਖਾਂਗੇ ਜਾ ਕੇ। ਤੁਹਾਨੂੰ ਵੀ ਲੈ ਚੱਲਦੇ ਆ ਨਾਲ ਤੇ ਦਿਖਾਉਂਦੇ ਆ ਕਿੱਦਾਂ ਦੇ ਹਾਲਾਤ ਆ, ਕਿੱਦਾਂ ਦਾ ਰੌਣਕ ਮੇਲਾ ਤੇ ਕਿਹੜੇ ਕਿਹੜੇ ਮੈਚ ਚੱਲ ਰਹੇ ਆ, ਤੇ ਗੱਲਬਾਤ ਦਿਖਾਉਂਦੇ ਆ ਪਹੁੰਚ ਕੇ। ਲਓ ਜੀ, ਆ ਪਿੰਡ ਦੇ ਵਿੱਚ ਦੀ ਜਿਹੜੀ ਸੜਕ ਜਾਂਦੀ ਹੈ, ਮੇਨ ਸੜਕ ਆ, ਇਹ ਜਾਂਦੀ ਸਿੱਧੀ ਗੁਰਾਇਆਂ ਨੂੰ। ਜੰਡਿਆਲੇ ਤੋਂ ਗੁਰਾਇਆਂ ਦੀ ਸੜਕ ਦੇ ਉੱਪਰ ਪਿੰਡ ਰੁੜਕਾ ਕਲਾਂ। ਬਹੁਤ ਸਾਰੇ ਐਨ ਆਰ I ਭਰਾ ਆ ਜਿਹੜੇ ਬਾਹਰ ਵਸਦੇ ਆ ਤੇ Y F C club ਹੈ ਜਿਹੜਾ, ਇਹ ਉਹਨਾਂ ਐਨ ਆਰ I ਭਰਾਵਾਂ ਸਿਰ ਤੇ ਚੱਲਦਾ ਜੀ। ਤੇ ਇਹ ਆ ਗਿਆ ਜੀ ਦੂਜਾ ਬੱਸ ਸਟੈਂਡ। ਲਓ ਜੀ, ਕਨਵਰਸ਼ਨ ਕਰਾਈ ਜਾ ਰਹੀ ਆ, ਗੱਡੀਆਂ ਰਾਹ ਬੰਦ ਕੀਤਾ ਹੋਇਆ ਕਿਉਂਕਿ ਇੱਧਰ ਚੱਲ ਰਿਹਾ ਪ੍ਰੋਗਰਾਮ, ਬਹੁਤ ਦੁਨੀਆ ਆਉਂਦੀ ਦੂਰੋਂ ਦੂਰੋਂ ਤੇ ਆਹ ਲੱਗੇ ਥਾਂ ਥਾਂ ਬੋਰਡ। ਇੱਥੋਂ ਹੀ ਸੜਕ ਜਾਂਦੀ ਗਰਾਇਆ ਤੇ ਫਿਲੌਰ ਨੂੰ। ਤੇ ਇਹ ਆ ਜੀ ਪੱਤੀ ਭੂੰਦੜ ਕੀ ਤੇ ਇੱਥੇ ਗੁਰਦੁਆਰਾ ਸਾਹਿਬ ਬਿਲਕੁਲ ਰੋਡ ਦੇ ਉੱਪਰ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ। ਇਹ ਆਹ ਪੁਲਿਸ ਮੁਲਾਜ਼ਮ ਲੱਗੇ ਹੋਏ ਆ ਤੇ ਰੁੜਕਾ ਕਲਾਂ ਦਾ ਬੱਸ ਸਟੈਂਡ ਚੈੱਕ ਕਰੋ ਪਹਿਲਾਂ ਤਾਂ, ਬਹੁਤ ਸੋਹਣਾ ਬੱਸ ਸਟੈਂਡ ਬਣਾਇਆ ਹੋਇਆ Y F C club ਨੇ। ਤੇ ਇਸ ਗਰਾਇਆ ਰੋਡ ਦੇ ਉੱਪਰ ਲੱਗਾ ਹੋਇਆ ਟੂਰਨਾਮੈਂਟ ਤੇ ਟੂਰਨਾਮੈਂਟ ਤੋਂ ਬਾਅਦ ਲੱਗੂਗਾ ਖੁੱਲ੍ਹਾ ਅਖਾੜਾ ਬੱਬੂ ਮਾਨ ਦਾ। ਤੇ ਲੋ ਜੀ ਚੱਲਦੇ ਆ, ਤੁਹਾਨੂੰ ਵੀ ਲੈ ਚੱਲਦੇ ਉਧਰ ਨੂੰ। ਤੇ ਨੌਜਵਾਨ ਦੇਖੋ ਕਿੱਦਾਂ ਕਤਾਰਾਂ ਬੰਨ੍ਹ ਕੇ ਜਾ ਰਹੇ ਆ ਉਸ ਗਰਾਊਂਡ ਵੱਲ ਨੂੰ। ਆਹ ਦੇਖੋ ਜੀ, ਆਹ ਸਾਡੀਆਂ ਬੀਬੀਆਂ ਭੈਣਾਂ ਵੀ ਜਾ ਰਹੀਆਂ, ਇਹ ਵੀ ਜਾ ਰਹੀਆਂ ਗਰਾਊਂਡ ਵੱਲ ਨੂੰ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਮਾਹੌਲ ਗਰਾਊਂਡ ਦਾ। ਆ ਜਿੰਨੇ ਨੌਜਵਾਨ ਤੁਸੀਂ ਦੇਖ ਰਹੇ ਆ ਸਾਰੇ ਗਰਾਊਂਡ ਵੱਲ ਹੀ ਜਾ ਰਹੇ ਆ। ਬੱਬੂ ਮਾਨ ਨੂੰ ਕਹਿੰਦਾ ਦੇਖਣਾ ਅੱਜ। ਹਰ ਸਾਲ ਬੱਬੂ ਮਾਨ ਇਸ ਪ੍ਰੋਗਰਾਮ ਤੇ, ਇਸ ਟੂਰਨਾਮੈਂਟ ਤੇ Y F C club ਜਿਹੜਾ ਕਰਾਉਂਦੀ ਆ, ਪਹੁੰਚਦਾ ਆ ਤੇ ਆਪਣੇ ਫੈਨਸ ਨੂੰ ਖੁਸ਼ ਕਰਦਾ ਆ। ਲਓ ਜੀ, ਆਵਾਜ਼ਾਂ ਆਉਣ ਲੱਗ ਪਈਆਂ ਆ ਟੂਰਨਾਮੈਂਟ ਦੀਆਂ, ਸਪੀਕਰ ਲੱਗੇ ਆ, ਰੌਣਕ ਮੇਲਾ ਦੇਖੋ ਪੂਰਾ ਆ। ਲਓ ਗੱਲਬਾਤ ਚੈੱਕ ਕਰੋ ਜਰਾ।
ਸਾਡੀ ਗ੍ਰਾਮ ਪੰਚਾਇਤ ਪਿਛਲੇ ਸੱਤਾਂ ਸਾਲਾਂ ਦੇ ਵਿੱਚ ਰੁੜਕਾ ਕਲਾਂ ਨੂੰ ਪੰਜਾਬ ਦਾ ਨੰਬਰ ਇੱਕ ਪਿੰਡ ਬਣਾਉਣ ਦੇ ਵਿੱਚ ਚੌਦਾਂ ਕਰੋੜ ਰੁਪਏ ਦੀਆਂ ਗੱਲ ਕਰਦੇ।
ਲਓ ਜੀ, ਗ੍ਰਾਮ ਪੰਚਾਇਤ ਦੀਆਂ ਗੱਲਾਂ ਹੋ ਰਹੀਆਂ ਰੁੜਕਾ ਕਲਾਂ ਦੇ ਵਿੱਚ, ਜਿਹੜੇ ਕੰਮ ਹੋ ਰਹੇ ਆ ਗ੍ਰਾਮ ਪੰਚਾਇਤ ਕਰਾ ਰਹੀ ਪਿਛਲੇ ਚਿਰ ਤੋਂ।
ਇੱਕ ਰੁਪਏ ਦੀ ਗ੍ਰਾਮ ਪੰਚਾਇਤ ਨੂੰ ਆਮਦਨ ਨਹੀਂ ਹੈ। ਸਾਡੇ ਘਰਾਂ ਦੇ ਵਿੱਚੋਂ ਕੂੜਾ ਘਰੋਂ ਚੱਕਿਆ ਜਾਂਦਾ, ਸਵੇਰੇ ਸੱਤ ਵਜੇ ਕੁੰਡਾ ਖੜਕਾ ਕੇ ਕੂੜਾ।
ਲਓ ਜੀ ਕਰੋ ਚੈੱਕ, ਰੌਣਕ ਮੇਲਾ ਪੂਰਾ ਰੋਡ ਭਰਿਆ ਹੋਇਆ ਆ।
ਦੇ ਦਫ਼ਤਰ ਵਿੱਚ ਬੰਦੇ ਰੱਖੇ, ਜੋ ਵੀ ਉਹਨਾਂ ਦਾ ਕੰਮ ਹੈ।
ਤੇ ਇੱਧਰ ਆ ਜੀ ਵੀ ਵੀ ਆਈ ਪੀ ਪਾਰਕਿੰਗ, ਤੇ ਆਪਾਂ ਲਾ ਲਈਏ ਪਾਰਕਿੰਗ ਤੇ ਫੇਰ ਆਪਣੇ ਕੋਲ ਗੇਟ ਨੰਬਰ ਇੱਕ ਦਾ ਪਾਸ ਆ ਤੇ ਚੱਲਦੇ ਆ ਆਪਾਂ ਵੀ ਅੰਦਰ। ਇੱਧਰ ਕਬੱਡੀ ਵਾਲੇ ਖਿਡਾਰੀ ਹੋਈ ਜਾਂਦੇ ਵਾਰਮ ਅਪ ਜੀ ਤੇ ਫਾਈਨਲ ਮੈਚ ਹੋਣ ਜਾ ਰਿਹਾ, ਲੈ ਕੇ ਚੱਲ ਤੁਹਾਨੂੰ ਅੰਦਰ ਤੇ ਫੇਰ ਤੁਹਾਨੂੰ ਦਿਖਾਉਂਦੇ ਨਜ਼ਾਰਾ। ਪਹਿਲਾਂ ਹੋਣਗੇ ਕਬੱਡੀ ਦੇ ਮੈਚ ਤੇ ਉਹ ਤੋਂ ਬਾਅਦ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗੂਗਾ। ਤੇ ਨੌਜਵਾਨ ਪੂਰੇ ਜੋਸ਼ ਵਿੱਚ ਆ ਤੇ ਬੱਬੂ ਮਾਨ ਦੇ ਬਹੁਤ ਸਾਰੇ ਫੈਨ ਆ ਜਿਹੜੇ ਹਰ ਸਾਲ Y F C ਦੇ ਇਸ ਪ੍ਰੋਗਰਾਮ ਤੇ ਆਉਂਦੇ ਆ ਤੇ ਪ੍ਰੋਗਰਾਮ ਦੇਖਦੇ ਆ। ਲਓ ਜੀ, ਇਧਰੋਂ ਵੀ ਵੀ ਆਈ ਪੀ ਜਿਹੜੀ ਐਂਟਰੀ ਆ ਤੇ ਪਾਸ ਆ ਤੇ ਬਹੁਤ ਸੋਹਣੀ ਐਂਟਰੀ ਵੀ ਬਣਾਈ ਹੋਈ ਆ। ਤੇ ਆਹ ਆ ਜੀ ਵੀ ਵੀ ਆਈ ਪੀ ਜਿਹੜੀ ਐਂਟਰੀ ਆ ਤੇ ਬਾਈ ਨੇ ਦੇਖ ਕੇ ਆਪਾਂ ਨੂੰ ਐਂਟਰ ਕੀਤਾ। ਤੇ ਇੱਥੇ ਜਿਹੜੀ ਆਪਣੀ ਸਿਕਿਉਰਿਟੀ Y F C ਦੀ ਉਹ ਲੱਗੀ ਹੋਈ ਆ, ਵੀਰ ਹੁਣੀ ਕਰੀ ਜਾਂਦੇ ਕੰਮ ਆਪਣਾ ਆਪਣਾ।
ਐਨ ਆਰ I ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਐਡੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਨੇ।
ਤੇ ਆਹ ਐਂਟਰੀ ਹੈ ਜੀ, ਸੋਹਣਾ ਗੇਟ ਬਣਾਇਆ ਹੋਇਆ ਆ।
ਮੈਂ ਕਹਿੰਦਾ ਇਹ ਕਾਬਲੇ ਤਾਰੀਫ ਆ।
ਤੇ ਉਧਰ ਲੇਡੀਜ਼ ਲਈ ਲੇਡੀਜ਼ ਪੀਐਸ ਜਮਸ਼ੇਰੀਆ, ਜਮਸ਼ੇਰ ਲਿਖੂ ਆ ਜਾਊਗਾ।
ਸਿਰਫ ਸਾਡੇ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਵਾਅਦਾ ਕੀਤਾ ਆ ਕਿ ਇਸ Y F C academy ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਜਿਹੜੀ ਉਹ ਸ਼ਿਰਕਤ ਕਰਨਗੇ, ਤਾਂ ਕਿ ਇਹ ਜਿਹੜੇ ਸਾਡੇ ਖੇਡ ਪ੍ਰੇਮੀ ਆ ਜਾਂ ਜਿਹੜੀ ਸਾਡੀ ਆਉਣ ਵਾਲੀ ਪਨੀਰੀ, ਆਉਣ ਵਾਲੇ ਕੱਲ੍ਹ ਦਾ ਭਵਿੱਖ, ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਦੇਣਗੇ।
ਹਾਂਜੀ ਹਾਂਜੀ, ਇਹ ਬਾਈ ਹੋਣੀ ਸਿਕਿਉਰਿਟੀ ਵਾਲੇ ਤੇ ਇੱਧਰ ਬੈਂਡ ਵਾਜੇ ਵਾਲੇ ਵੀ ਘੁੰਮਣ ਡਏ ਆ। ਹੋਰ ਬਾਈ ਠੀਕ ਠਾਕ ਜੀ? ਤੇ ਇਹ ਆ ਜੀ ਐਂਟਰੀ। ਤੇ ਬਾਈ ਖੇਡ ਦਲੇਰੀ ਹੋਣੀ ਚਾਹੀਦੀ ਆ। ਦੇਖ ਲਓ ਬਾਈ ਵੀ ਹੁਣੀ ਵੀ ਪਹੁੰਚੇ ਆ। ਚਾਹੇ ਸਿਹਤ ਪੱਖੋਂ ਇਹ ਪੂਰੇ ਨਹੀਂ ਹੈਗੇ, ਪਰ ਮਨ ਹੌਸਲੇ ਇਹਨਾਂ ਦੇ ਬੁਲੰਦ ਆ।
ਉਹਨਾਂ ਦੇ ਨਾਲ ਬੜੀ ਸੀ ਗੱਲਬਾਤ, ਕੁਝ ਅਣਗਹਿਲੀਆਂ ਕਰਕੇ ਉਹ ਅੱਜ ਆ ਨਹੀਂ ਸਕੇ ਤੇ ਅਸੀਂ ਸੱਦਾ ਪੱਤਰ ਦਿੱਤਾ ਸੀ।
ਬਾਈ ਹੁਣਾਂ ਦੇ ਵੀ ਪਹੁੰਚੇ ਆ। ਤੇ ਆਪਾਂ ਆਏ ਗਏ ਅੰਦਰ ਤੇ ਪੂਰਾ ਰਸ਼ ਆ ਜੀ ਅੰਦਰ,
ਸੋ ਇਹ ਜਿਹੜਾ ਰੁੜਕਾ ਕਲਾਂ ਆ, ਮੈਂ ਕਹਿੰਦਾ ਵਿਕਾਸ ਦੇ ਪੱਖੋਂ ਪੱਖੋਂ ਬਹੁਤ ਹੀ ਬੁਲੰਦੀਆਂ ਤੇ ਚੱਲ ਰਿਹਾ ਔਰ ਮੈਂ ਕਹਿੰਦਾ ਪੰਜਾਬ ਦੇ ਵਿੱਚ ਇੱਕੋ ਔਰ ਸਾਡੇ ਬਹੁਤ ਹੀ ਸਤਿਕਾਰਤ ਐਮਐਲਏ ਗਰਲਾਲ ਘਨੌਰ ਜੀ, ਔਰ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਮੁਬਾਰਕਬਾਦ ਵੀ ਦਿੰਦਾ ਹਾਂ ਕਿ ਜੋ ਗੁਰਮੰਗਲ ਸੋਨੀ ਨੇ ਆਪਾਂ ਨੂੰ ਜੋ
ਇੰਨਾ ਕੁ ਰਸ਼ ਆ ਸਾਰੇ ਪਾਸੇ। ਤੁਹਾਨੂੰ ਦੇਖੋ ਨੌਜਵਾਨ ਦਿਸਣੇ ਜਿਹੜੇ ਬੱਬੂ ਮਾਨ ਦੇਖਣ ਆਏ ਆ ਖਾਸ ਕਰਕੇ। ਲਓ ਜੀ ਨਿਗਾਹ ਮਾਰੋ ਤੁਹਾਨੂੰ ਚਾਰੇ ਪਾਸੇ। ਇੱਧਰ ਐਨਕਾਂ ਵਾਲਾ ਵੀ ਦੱਸ ਪੈਣਾ ਹੈ ਕਿੱਦਾਂ। ਆ ਜਾਓ ਆ ਜਾਓ। ਹੋਰ ਸੋਨੂ ਕਿੱਦਾਂ? ਕਿੱਦਾਂ ਨਹੀਂ ਹੈਗਾ ਸੀ ਪਾਸ, ਮੈਂ ਤਾਂ ਪਹੁੰਚ ਗਿਆ ਸੀਗਾ। ਆ ਜਾ ਆ ਆ ਦੇ ਇੱਧਰ ਸੋਨੂ ਵੀ ਪਹੁੰਚਾ ਆ ਬਾਈ, ਕਿੱਦਾਂ ਕੀ ਹਾਲ ਚਾਲ ਆ?
ਹੁਣ ਬਸ ਦੋ ਮਿੰਟ ਦੇ ਵਾਸਤੇ ਕੰਗ ਸਾਹਿਬ ਜਿਹੜੇ ਗਲੋਬਲ ਚੈਲੰਜਰ, ਉਹਨਾਂ ਨੂੰ ਧਨੌਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ।
ਬੱਬੂ ਮਾਨ ਦੇਖਣ ਦੇ ਦੂਰ ਦੂਰ ਤੱਕ ਦੇਖੋ ਤੁਹਾਨੂੰ ਦੁਨੀਆ ਬੱਬੂ ਮਾਨ ਦੇਖਣ ਆਈ ਉਹੀ ਦਿਸੂਗੀ।
ਦੋ ਮਿੰਟ ਤੁਹਾਡਾ ਮਾਈਕ ਚਾਹੁੰਦਾ।
ਚਾਰੇ ਪਾਸੇ ਨਿਗਾਹ ਮਾਰੀਏ ਤਾਂ ਦੇਖੋ ਨਜ਼ਾਰਾ।
ਇਸ ਗਰਾਊਂਡ 'ਚ ਮੌਜੂਦ ਸਾਰੇ ਸਾਡੇ ਨੌਜਵਾਨ ਖਿਡਾਰੀ, ਸਾਡੇ ਸੁਹਿਰਦ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ।
ਤੇ ਇੱਥੇ ਪਿੰਡ ਜਮਸ਼ੇਰ ਵਾਲੀ ਟੀਮ ਵੀ ਆਈ ਹੋਣੀ ਆ। ਉਹ ਆਪਣੇ ਬੱਚੇ ਕਿੱਥੇ ਪਿੰਡ ਵਾਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਪਤਾ ਹੈ ਸਪੋਰਟਸ ਦਾ ਜਦੋਂ ਇਵੈਂਟ ਹੋਵੇ ਤਾਂ ਉੱਥੇ ਭਾਸ਼ਣਬਾਜ਼ੀ ਦੇਣੀ ਵੀ ਨਹੀਂ ਚਾਹੀਦੀ ਤੇ ਦੇਣੀ ਬਣਦੀ ਵੀ ਨਹੀਂ, ਲੇਕਿਨ ਮੈਂ ਗੁਰਮੰਗਲ ਜੀ, ਪ੍ਰੋਫੈਸਰ ਅਮਨ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਮੈਨੂੰ ਲਗਾਤਾਰ ਤੁਹਾਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਦਾ ਹੈ ਔਰ ਤੁਸੀਂ ਆਪਣੇ ਆਪ 'ਚ ਪੰਜਾਬ ਦੀ ਉਹ ਤਸਵੀਰ ਪੇਸ਼ ਕੀਤੀ ਹੈ।
ਆਹ ਲੈ ਬਈ ਤਾਰੀ ਵੀ ਆਇਆ, ਤਾਰੀ ਆ ਲੋ ਤਾਰੀ। ਇਹ ਪਿੰਡ ਜਮਸ਼ੇਰ ਤੋਂ ਆਇਆ ਬਾਊ ਤਾਰੀ। ਉਹ ਪਵਨੀ ਭਾਜੀ, ਕਿਆ ਬਾਤ ਆ। ਇਹ ਆ ਲੋ ਚਰਨ ਭਾਜੀ, ਇਹ ਆਏ ਜਮਸ਼ੇਰ ਤੋਂ ਦੇਖਣ ਬੱਬੂ ਮਾਨ ਦੇ Y F C club ਦਾ ਮੈਚ।
ਜਿਹੜੇ ਬੱਚੇ ਮਾਰਚ ਪਾਸਟ ਕਰਕੇ ਗਏ ਆ ਨਾ, ਇਹ ਸਾਡਾ ਭਵਿੱਖ ਹੈ, ਇਹ ਪੰਜਾਬ ਦੀ ਲੀਡਰਸ਼ਿਪ ਹੈ। ਇਹਨਾਂ ਚੋਂ ਪੋਲੀਟੀਕਲ ਵੀ, ਇਹਨਾਂ ਚੋਂ ਸਪੋਰਟਸ ਦੇ ਵੀ, ਇਹਨਾਂ ਚੋਂ ਕਿਸੇ ਨੇ ਸਾਹਿਬ ਦਾ, ਲੇਕਿਨ ਸਪੋਰਟਸ ਨਾਲ ਸਾਨੂੰ ਪਿਆਰ ਹੈ। ਗੁਰਮੰਗਲ ਜੀ ਸਾਡਾ ਇਸ ਪਿਆਰ ਨੂੰ ਜਿਹੜਾ ਹੈ, ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਇਹ ਮੌਕਾ ਦੇ ਦਿੰਦੇ ਆ। ਮੈਂ ਬਾਸਕਟਬਾਲ ਦਾ ਵੀ ਪਲੇਅਰ ਰਿਹਾ, ਸਾਨੂੰ ਸ਼ੌਂਕ ਹੈ ਔਰ ਪੰਜਾਬ ਦੀ ਇਹੀ ਪਛਾਣ ਹੈ। ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਪੰਜਾਬ ਨੇ ਓਲੰਪਿਕ ਤੋਂ ਲੈ ਕੇ ਕਾਮਨਵੈਲਥ, ਏਸ਼ੀਅਨ ਗੇਮ ਹਮੇਸ਼ਾ ਦੇਸ਼ ਦੀ ਨੁਮਾਇੰਦਗੀ ਕੀਤੀ ਹੈ ਔਰ ਤੁਸੀਂ ਫੇਰ ਕਰੋਗੇ, ਇਹੋ ਜਿਹੀ ਉਮੀਦ ਕਰਦਾ। ਇੱਕ ਵਾਰ ਫੇਰ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਐਡਮਿਨਿਸਟ੍ਰੇਸ਼ਨ ਦਾ ਧੰਨਵਾਦ ਕਰਦਾ ਔਰ ਇੱਕ ਲਾਸਟ, ਜਿਹੜਾ ਚੰਗਾ ਕੰਮ ਕਰਦਾ ਹੈ ਕਿਸੇ ਵੀ ਫੀਲਡ 'ਚ, ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਅੱਗੇ ਵਧਾਓ। ਰੁੜਕੇ ਵਾਲਿਓ, ਤੁਸੀਂ ਇਹ ਜਿਹੜੀ ਪਾਈ ਆ ਪਿੱਤ, ਜਿਹੜੀ ਤੁਸੀਂ ਇਹ ਲੀਹ ਖਿੱਚੀ ਆ, ਉਹਦੇ ਲਈ ਤੁਹਾਡਾ ਧੰਨਵਾਦ ਹੈ। ਤੁਸੀਂ ਚੰਗੇ ਕੰਮ ਨੂੰ ਐਪਰੀਸ਼ੀਏਟ ਕਰ ਰਹੇ ਹੋ। ਮੈਨੂੰ ਪ੍ਰੋਫੈਸਰ ਅਮਨ ਦੱਸ ਰਹੇ ਸੀ, ਜਿਹੜੀ ਜਿੰਨੀ ਪੰਚਾਇਤ ਹੈ, ਪੰਜਾਬ ਦਾ ਮਾਡਲ ਬਣਾ ਕੇ ਰੱਖਿਆ ਤੁਸੀਂ ਪਿੰਡ ਨੂੰ, ਉਹਦੇ ਲਈ ਸਾਰੀ ਪੰਚਾਇਤ ਦਾ ਵੀ ਧੰਨਵਾਦ ਕਰਦਾ।
ਤੇ ਇੱਧਰ ਬੱਚੇ ਅਲੱਗ-ਅਲੱਗ ਪਿੰਡਾਂ ਤੋਂ ਆਏ ਆ ਜੀ। ਤੇ ਤੁਹਾਨੂੰ ਜਮਸ਼ੇਰ ਦੀ ਟੀਮ ਵੀ ਦਿਖਾਉਣੇ ਆ।
ਸਾਰੇ ਜਿੰਨੇ ਵੀ ਆਰਗੇਨਾਈਜ਼ਰ ਹੈ, ਜਿੰਨੇ ਸਹਿਯੋਗੀ, ਉਹਨਾਂ ਦਾ ਫੇਰ ਬਹੁਤ ਬਹੁਤ ਧੰਨਵਾਦ।
ਜਮਸ਼ੇਰ ਖਾਸ ਦੀ ਟੀਮ ਜਿਹੜੀ ਆ ਉਹ ਵੀ ਤੁਹਾਨੂੰ ਦਿਖਾ ਦਈਏ। ਲੜਕੀਆਂ ਦੀ ਟੀਮ ਇੱਥੇ ਖੜੀ ਆ ਆਪਣੇ ਕੋਲ।
ਮੀਡੀਆ ਦੇ ਸਾਥੀਆਂ ਦਾ ਧੰਨਵਾਦ, ਪੁਲਿਸ ਐਡਮਿਨਿਸਟ੍ਰੇਸ਼ਨ ਦਾ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਆ ਗਏ ਜੀ ਆਪਣੇ ਜਮਸ਼ੇਰ ਵਾਲੇ ਪਿੰਡ ਜਮਸ਼ੇਰ ਦੀ ਟੀਮ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸਾਨੂੰ ਬੱਚਿਆਂ ਨੂੰ ਥੋੜਾ ਰਾਸਤਾ ਦੇਣਾ, ਆਪਣੇ ਚਲਣਾ ਉਸ ਤੋਂ ਬਾਅਦ ਫਾਈਨਲ ਮੈਚ ਤੇ ਇਦਾਂ ਹੀ ਜਾਬਤੇ 'ਚ ਰਹਿ ਕੇ ਆਪਾਂ ਸਾਰਿਆਂ ਨੇ ਮੇਲੇ ਨੂੰ ਸਫਲ ਬਣਾਉਣਾ। ਬਹੁਤ ਬਹੁਤ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਧੰਨਵਾਦ।
ਹਾਂ ਹਾਂ, ਆਹ ਦੇਖ ਲਓ ਵੀ ਆਪਣੇ ਜਮਸ਼ੇਰ ਵਾਲਿਆਂ ਦੀ ਟੀਮ, ਪਹਿਲਾਂ ਕੁੜੀਆਂ ਦੀ ਟੀਮ ਤੇ ਪਿੱਛੇ ਮੁੰਡੇ ਦੀ ਟੀਮ। ਹਾਂਜੀ,
ਮੇਰਾ ਨਾਮ ਲਵੋ ਵਿੱਚ ਨਵਰੂਪ।
ਲਓ ਦੱਸੋ ਨਾਮ ਆਪਣਾ।
ਬੈਸਟ ਪਲੇਅਰ ਨਵਰੂਪ।
ਲੈ ਬਈ, ਬੈਸਟ ਪਲੇਅਰ ਆ ਕੁੜੀ ਜਮਸ਼ੇਰ ਸਕੂਲ ਤੋਂ।
ਜੀ।
ਹਾਂਜੀ, ਏਕਤਾ।
ਏਕਤਾ।
ਲੈ ਬਈ, ਇਹ ਬੱਚੇ ਆ ਜਿਨ੍ਹਾਂ ਨੇ ਆਉਣ ਵਾਲੇ ਟਾਈਮ ਵਿੱਚ ਜਮਸ਼ੇਰ ਦਾ ਹੋਰ ਨਾਮ ਰੌਸ਼ਨ ਕਰਨਾ ਆ। ਤੇ ਇੱਧਰ ਮੁੰਡਿਆਂ ਦੀ ਟੀਮ। ਹਾਂਜੀ, ਉਹ ਸੁਸਤੀ, ਇੱਧਰ ਦੇਖੋ, ਕਾਇਮ ਰਹੋ ਮਾੜਾ ਜਿਹਾ। ਹਾਂਜੀ, ਕਿੱਦਾਂ, ਠੀਕ ਆ? ਨਹੀਂ ਨਹੀਂ, ਮੁੰਡਾ ਸੁਸਤ ਆ ਥੋੜਾ ਜਿਹਾ।
ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਖੇਡ ਪ੍ਰਮੋਟਰ ਆਏ ਇਸ ਖੇਡ ਮੇਲੇ ਵਿੱਚ ਪੁੱਜੇ ਨੇ, ਲੱਖਾ ਜੌਹਰ ਜੀ, ਜੰਡਿਆਲਾ ਮੰਡੀ ਜੀ, ਛੀਂਬਾ ਜੌਹਰ ਜੀ, ਸੁੱਖਾ ਬਜੂਹਾ ਕੈਨੇਡਾ, ਮਿੰਦਾ ਭੀਜਪੁਰ, ਅਮਤ ਬਜੂਹਾ, ਹੈਪੀ ਗੇਟ ਵਾਸੀਆਂ, ਮੰਦਾ ਵਾਸੀ ਯੂ ਐਸ ਏ ਤੋਂ ਮੈਚ ਦੇਖਦਾ ਹੈ।
ਇੱਧਰ ਕੋਚ ਸਾਹਿਬ, ਕੋਚ ਸਾਹਿਬ ਕਿੱਦਾਂ, ਕੀ ਹਾਲ ਆ? ਹੋਰ ਇੱਕ ਮਿੰਟ ਖੜੋ, ਮੈਂ ਫੋਟੋ ਲਵਾਂ। ਇੱਧਰ
ਪ੍ਰਭ ਨਾਲ ਸਾਡੇ ਪ੍ਰਭਜੋਤ ਯੂ ਐਸ ਏ ਕੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁੱਖਾ ਬਜੂਹਾ ਕੈਨੇਡਾ ਵਿਸ਼ੇਸ਼ ਤੌਰ ਤੇ ਆਇਆ, ਸ਼੍ਰੀ ਅਨੰਦਪੁਰ ਸਾਹਿਬ ਦਾ ਧੰਨਵਾਦ ਹੈ। ਦੀਪ ਮਠੱਡਾ ਜੀ ਆਏ ਨੇ। ਉਧਰ ਸਾਡੀ ਬੇਨਤੀ ਹੈ, ਫਾਈਨਲ ਮੈਚ ਦੀਆਂ ਟੀਮਾਂ ਖਿਡਾਰੀ ਜਿਹੜੇ ਜਲਦੀ ਨਾਲ ਗਰਾਊਂਡ ਵਿੱਚ ਆ ਜਾਣ।
ਲੋ ਜੀ, ਚੈੱਕ ਕਰੋ ਯਾਰ, ਸਟੇਡੀਅਮ ਆ ਖਚਾ ਖਚ ਭਰਿਆ ਪਿਆ ਆ ਤੇ ਉਡੀਕ ਆ ਫਾਈਨਲ ਮੈਚ ਤੋਂ ਬਾਅਦ ਕਦੋਂ ਬੱਬੂ ਮਾਨ ਸਟੇਜ ਤੇ ਆਵੇ ਤਾਂ ਅਗਲੀ ਗੱਲਬਾਤ ਜਿਹੜੀ ਚਾਲੂ ਹੋਵੇ। ਇਹ ਜਿੰਨੀ ਕਿਆ ਬਾਤ ਆ। ਖੱਪ ਦੇਖੋ ਖੱਪ, ਰੀਨਕ ਮਿਊਜ਼ਿਕ ਹੀ ਵੱਜਿਆ ਤੇ ਚੀਕਾਂ ਪੂਰੀਆਂ ਵੱਜਦੀਆਂ ਪਈਆਂ ਆ।
ਹੈਲੋ, ਅੱਜ ਲਈ ਕੰਮ ਕਰਨਾ ਇਹ ਬਹੁਤ ਵੱਡੀ ਗੱਲ ਹੈ। ਸਾਡੇ ਗੁਰਮੰਗਲ ਦਾਸ ਸੋਨੀ ਜੀ ਉਹਨਾਂ ਦਾ, ਟੋਨੀ ਸੰਧੂ ਜੀ ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਕਿੰਨੇ ਆੜ੍ਹਤੀਏ ਦਾ ਅਮਰੀਕਾ ਤੋਂ ਬਹੁਤ ਵੱਡਾ ਯੋਗਦਾਨ ਹੈ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਟੀਮਾਂ ਫਾਈਨਲ ਦੀਆਂ ਅਮਰੀਕ ਦੀ ਦਿਓ ਸੱਦਾ।
ਹੈਲੋ ਹੈਲੋ, ਫਾਈਨਲ ਦੀਆਂ ਟੀਮਾਂ ਨੂੰ ਬੇਨਤੀ ਹੈ, ਟੀਮਾਂ ਜਲਦੀ ਆਉਣ। ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ ਔਰ ਦੂਜੀ ਟੀਮ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਅੱਜ ਦੇ ਦਿਨ ਦਾ ਲਾਸਟ ਮੁਕਾਬਲਾ ਬਹੁਤ ਜਲਦ ਸ਼ੁਰੂ ਹੋਵੇਗਾ। ਮੇਰੀ ਬੇਨਤੀ ਹੈ ਪੰਜਾਬ ਹਰਿਆਣਾ ਦੋਨੇ ਟੀਮਾਂ ਜਲਦੀ ਆਉਣ ਗਰਾਊਂਡ ਦੇ ਵਿੱਚ। ਮਾਲਵੇ ਦੀ ਟੀਮ ਬਹੁਤ ਟਾਈਮ ਤੋਂ ਗਰਾਊਂਡ ਦੇ ਵਿੱਚ ਹੈ ਔਰ ਦੂਜੀ ਟੀਮ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਲਾਈਨ ਤੋਂ ਥੋੜਾ ਥੋੜਾ ਪਿੱਛੇ ਬੈਠੇ ਹੋ। ਵਾਰ-ਵਾਰ ਇੱਕ ਗੱਲ ਰਿਪੀਟ ਕਰਦੇ, ਉਹ ਦੁਹਰਾਉਂਦੇ ਨਹੀਂ ਚੰਗੇ ਲੱਗਦੇ। ਥੋੜਾ ਸੇਫ ਰਹੋ, ਕਿਉਂਕਿ ਕੋਈ ਕੁਇੰਟਲ ਦਾ, ਕੋਈ ਡੇਢ ਕੁਇੰਟਲ ਦਾ ਜੇ ਉੱਤੇ ਡਿੱਗ ਪਿਆ ਤੇ ਜਾਹ ਜਾਂਦੀ ਹੋ ਜੂ। ਥੋੜਾ ਜਿਹਾ ਧਿਆਨ ਰੱਖਿਓ। ਤੁਸੀਂ ਸਤਿਕਾਰ ਦੇ ਯੋਗ ਹੋ, ਤੁਸੀਂ ਬਹੁਤ ਹੀ ਜ਼ਰੂਰੀ ਹੋ ਸਾਡੇ ਲਈ।
ਪੰਜਾਬ ਪੁਲਿਸ ਦਾ ਸਪੈਸ਼ਲ ਤੌਰ ਤੇ ਧੰਨਵਾਦ ਹੈ, ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ। ਅਮਰੀਕ ਬਹੁਤ ਯਾਰ ਸਖਤ ਡਿਊਟੀ ਹੈ, ਸਵੇਰ ਤੋਂ ਮੈਂ ਵੇਖ ਰਿਹਾ ਵੀ ਕੰਟਰੋਲ ਕਰਨ ਦੇ ਲਈ ਸਾਰੇ ਮੁਲਾਜ਼ਮ ਇੱਕ ਲੱਤ ਤੇ ਖੜਨ ਵਾਲੀ ਗੱਲ ਹੈ। ਬਹੁਤ ਵੱਡੀ ਇਹਨਾਂ ਦੀ ਜ਼ਿੰਮੇਵਾਰੀ ਹੈ। ਅਸੀਂ ਸਪੈਸ਼ਲ ਤੌਰ ਤੇ ਸਾਰੇ ਮੁਲਾਜ਼ਮਾਂ ਦਾ, ਐਸਐਚਓ ਸਾਹਿਬ ਨੇ ਵੱਡੀ ਜ਼ਿੰਮੇਵਾਰੀ ਨਿਭਾਈ ਹੈ, ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਸਾਰਿਆਂ ਦਾ, ਜਿੰਨੇ ਵੀ ਮੁਲਾਜ਼ਮ ਹੈ ਜਿਹੜੇ ਸਵੇਰ ਤੋਂ ਡਿਊਟੀ ਦੇ ਰਹੇ ਹੈ, ਇਹਨਾਂ ਦਾ ਸਤਿਕਾਰ ਕਰਦੇ ਹੈ, ਬਹੁਤ ਬਹੁਤ ਸਤਿਕਾਰ ਕਰਦੇ ਹੈ। ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਗਰਾਊਂਡ ਦੇ ਵੱਲ ਆ ਜਾਣ ਤਾਂ ਕਿ ਸਮੇਂ ਦੇ ਨਾਲ ਜਿਹੜਾ ਫਾਈਨਲ ਮੈਚ ਸਮਾਪਤ ਹੋ ਸਕੇ। ਬੇਨਤੀ ਟੀਮਾਂ ਦੇ ਖਿਡਾਰੀਆਂ ਨੂੰ।
ਪੁੱਜ ਰਹੇ ਆ ਪਲੇਅਰ ਗਰਾਊਂਡ ਦੇ ਵਿੱਚ ਇੱਕ ਤੋਂ ਬਾਅਦ ਇੱਕ। ਗੌਰਵ ਜੀ ਜਹਾਜ਼ ਜੀ, ਬਹੁਤ ਵੱਡਾ ਧੰਨਵਾਦ ਹੈ। ਖੀਰਾ ਵਾਲੀਆ ਗੱਗੀ, ਸਾਰਿਆਂ ਦਾ ਧੰਨਵਾਦ ਹੈ ਜਿਹੜੇ ਗਰਾਊਂਡ ਦੇ ਵਿੱਚ ਪੁੱਜ ਰਹੇ ਆ। ਆਓ ਦੇਖੋ ਸਾਹਮਣੇ ਤਸਵੀਰ, ਇੱਕੋ ਜਿਹੀਆਂ ਡਰੈਸਾਂ ਨੇ, ਇੱਕੋ ਜਿਹੀਆਂ ਵਰਦੀਆਂ ਨੇ, ਇੱਕੋ ਜਿਹੀਆਂ ਜਰਸੀਆਂ ਨੇ, ਇੱਕੋ ਜਿਹੀਆਂ ਦਸਤਾਰਾਂ ਨੇ। ਇਹ ਸਬੂਤ ਹੈ ਕਿ ਅਸੀਂ ਸਾਰੇ ਸਿੱਖ ਹਾਂ। ਜੋ ਬਣਦੇ ਆ ਉਹ ਬਾਅਦ ਚ ਬਣਦੇ ਆ, ਪਰ ਜਿੱਦਾਂ ਦੇ ਆਪਾਂ ਮਾਂ ਦੇ ਪੇਟ ਦੇ ਵਿੱਚੋਂ ਬਾਹਰ ਆਉਣੇ ਆ, ਕੁੱਖ ਤੋਂ ਬਾਹਰ, ਅਸੀਂ ਜੇ ਉਦਾਂ ਦੇ ਰਹੀਏ, ਅਸੀਂ ਸਾਰੇ ਇੱਕ ਹੈ। ਇਹ ਬਾਅਦ ਦੇ ਵਿੱਚ ਕੀ ਤੋਂ ਕੀ ਬਣ ਜਾਂਦਾ ਹੈ, ਬਸ ਰੱਬ ਜਾਣਦਾ। ਮੇਰੀ ਬੇਨਤੀ ਹੈ, ਜਲਦੀ ਤੋਂ ਜਲਦੀ ਰਹਿੰਦੇ ਪਲੇਅਰ ਗਰਾਊਂਡ।
ਬਹੁਤ ਤਗੜਾ ਫਾਈਨਲ ਮੈਦਾਨ ਦੇ ਵਿੱਚ ਸ਼ੁਰੂ ਹੋਵੇਗਾ। ਮੱਖਣ ਅਲੀ ਜੀ ਵੀ ਤਿਆਰ ਰਹਿਣਗੇ। ਬਹੁਤ ਕਰਨੀ ਬੜੀ ਹੈ ਸਰਦਾਰੀ ਕਬੱਡੀ ਦੇ ਵਿੱਚ, ਔਖੀ ਕਾਇਮ ਕਰਨੀ ਹੈ ਸਰਦਾਰੀ, ਬੜੀ ਔਖੀ ਹੈ ਮੇਰੇ ਵੀਰੋ, ਵੱਡੀ ਮਿਹਨਤ ਪੁੱਜਿਆ ਹੋਇਆ ਹੈ, ਉਹਦਾ ਵੀ ਸਤਿਕਾਰ ਹੈ।
ਲਓ ਜੀ, ਟੀਮ ਆ ਗਈ ਕਬੱਡੀ ਵਾਲਿਆਂ ਦੀ। ਹਰਿਆਣਾ ਤੇ ਪੰਜਾਬ ਦਾ ਮੈਚ ਹੋਣਾ ਹੁਣ।
ਵਿੱਕੇ ਛਾਤਰ ਵਰਗੇ ਲਾਈਨ ਦੇ ਉੱਪਰ ਆ ਕੇ ਬਹਿ ਗਏ ਆ ਵੀਰ, ਪਲੀਜ਼ ਲਾਈਨ ਕਲੀਅਰ ਕਰੋ। ਬਿੱਟੂ ਜੀ, ਕੋ ਸਾਹਿਬ ਜੀ ਆਇਆਂ ਨੂੰ, ਲਾਈਨ ਕਲੀਅਰ ਕਰਾ ਦਿਓ। ਬਾਅਦ ਦੇ ਵਿੱਚ ਇੱਥੇ ਕੋਈ ਰੀਪਲੇ ਆ ਗਿਆ ਤੇ ਫਿਰ ਔਖਾ ਹੋ ਜਾਣਾ, ਥੋੜੀ ਲਾਈਨ ਕਲੀਅਰ ਕਰ ਦਈਏ, ਬੇਨਤੀ ਹੈ। ਹਾਂ ਤੁੰਨਾ ਜੀ, ਪਲੀਜ਼ ਵੀਰ ਬਣ ਕੇ, ਤੇ ਜੇ ਕੋਈ ਨੰਬਰ ਦਾ ਰੌਲਾ ਪੈ ਗਿਆ, ਦਰਸ਼ਕਾਂ ਨੂੰ ਮੋਟਰਸਾਈਕਲ ਹੈ, ਲੱਖ ਲੱਖ ਦੀ ਰੇਡ ਪੈਣੀ ਹੈ। ਪਲੀਜ਼ ਕਲੀਅਰ ਕਰ ਦਈਏ ਲਾਈਨ ਵੀਰ ਜੀ, ਕਲੀਅਰ ਕਰਨੀ ਪੈਣੀ, ਫੇਰ ਹੀ ਮੈਚ ਜਿਹੜਾ ਸ਼ੁਰੂ ਹੋਣਾ ਹੈ।